ਦੋਸਤੋ, ਤੁਸੀਂ ਦੇਖਿਆ ਹੋਵੇਗਾ ਕਿ ਜਿਉਂ-ਜਿਉਂ ਜ਼ਮਾਨਾ ਅੱਗੇ ਜਾ ਰਿਹਾ ਹੈ ਔਰ ਲੋਕ ਪੜ੍ਹ ਲਿਖ ਰਹੇ ਨੇ, ਤਾਂ ਜਿਹੜੇ ਪਿਆਰ ਵਿਆਹ ਹੈ, ਜਾਣੀ ਕਿ ਲਵ ਮੈਰਿਜ ਹੈ, ਉਹ ਵੀ ਬਹੁਤ ਜ਼ਿਆਦਾ ਹੋ ਰਹੇ ਨੇ ਔਰ ਪੜ੍ਹੇ ਲਿਖੇ ਲੋਕ ਜਿਹੜੇ ਆ, ਉਹ ਇੱਕ ਦੂਜੇ ਨੂੰ ਸਮਝ ਕੇ ਚੰਗੀ ਤਰ੍ਹਾਂ ਫੇਰ ਵਿਆਹ ਕਰਦੇ ਨੇ, ਲੇਕਿਨ ਕੁਝ ਚਿਰ ਦੇ ਬਾਅਦ ਹੀ ਉਹਨਾਂ ਦਾ ਜਿਹੜਾ ਇੱਕ ਦੂਜੇ ਤੋਂ ਮਨ ਮੁਟਾਵ ਹੋ ਜਾਂਦਾ ਹੈ। ਸੋ ਦੋਸਤੋ, ਜ਼ਿਆਦਾ ਤਲਾਕ ਜਿਹੜੇ ਨੇ ਉਹ ਪੜ੍ਹਿਆਂ ਲਿਖਿਆਂ 'ਚ ਹੁਣ ਹੋ ਰਹੇ ਨੇ ਔਰ ਉਹ ਜਿਹੜੇ ਪੜ੍ਹੇ ਲਿਖੇ ਨੇ, ਫਿਰ ਉਹ ਉਹਨਾਂ ਦੀਆਂ ਕਾਨੂੰਨੀ ਗੁੰਝਲਾਂ ਦੇ ਵਿੱਚ ਫਸ ਜਾਂਦੇ ਨੇ ਤੇ ਇਸੇ ਤਰ੍ਹਾਂ ਹੀ ਜ਼ਿੰਦਗੀ ਜਿਹੜੀ ਹੈ ਉਹ ਬਤੀਤ ਹੁੰਦੀ ਹੈ। ਕਈ ਤਾਂ ਗੁੰਝਲਾਂ ਚੋਂ ਨਿਕਲ ਆਉਂਦੇ ਨੇ, ਕਈ ਸਾਰੀ ਸਾਰੀ ਉਮਰ ਜਿਹੜੀ ਆ ਉਹ ਫਸੇ ਰਹਿੰਦੇ ਨੇ। ਸੋ ਦੋਸਤੋ, ਇਹ ਬਹੁਤ ਇੰਪੋਰਟੈਂਟ ਟੈਲੀਕਾਸਟ ਹੈ, ਕਿਉਂਕਿ ਇਸ ਦੇ ਵਿੱਚ ਮੈਂ ਗੱਲ ਕਰਨ ਜਾ ਰਿਹਾ ਹਾਂ ਕਿ ਜੇ ਇੱਕ ਔਰਤ ਪੜ੍ਹੀ ਲਿਖੀ ਹੈ, ਕੰਮ ਕਰਨ ਦੇ ਯੋਗ ਹੈ, ਪਹਿਲਾਂ ਕੰਮ ਵੀ ਕਰਦੀ ਹੈ ਤੇ ਬਾਅਦ ਵਿੱਚ ਜੇਕਰ ਉਸ ਦਾ ਤਲਾਕ ਹੋ ਜਾਂਦਾ ਹੈ ਤਾਂ ਉਸ ਨੂੰ ਕੋਰਟ ਤੋਂ ਗੁਜ਼ਾਰਾ ਭੱਤਾ ਮਿਲੇਗਾ ਜਾਂ ਨਹੀਂ। ਸੋ ਦੋਸਤੋ, ਦਿੱਲੀ ਹਾਈ ਕੋਰਟ ਨੇ ਇੱਕ ਬਹੁਤ ਇਸ ਮਾਮਲੇ ਦੇ ਵਿੱਚ ਇਤਿਹਾਸਕ ਫੈਸਲਾ ਦਿੱਤਾ ਹੈ ਔਰ ਉਸ ਇਤਿਹਾਸਕ ਫੈਸਲੇ ਦੇ ਵਿੱਚ ਉਹਨਾਂ ਕਿਹਾ ਹੈ ਕਿ ਪੜ੍ਹੀ ਲਿਖੀ ਪਤਨੀ ਵਿਹਲੀ ਰਹਿ ਕੇ ਗੁਜ਼ਾਰਾ ਭੱਤਾ ਨਹੀਂ ਮੰਗ ਸਕਦੀ। ਸੋ ਬੜਾ ਸਪਸ਼ਟ ਸੰਦੇਸ਼ ਹੈ ਉਹਨਾਂ ਦਾ। ਸੋ ਇਸ ਇਤਿਹਾਸਕ ਫੈਸਲੇ 'ਚ ਦਿੱਲੀ ਹਾਈ ਕੋਰਟ ਨੇ ਇੱਕ ਔਰਤ ਨੂੰ ਅੰਤਰਿਮ ਗੁਜ਼ਾਰਾ ਭੱਤਾ ਦੇਣ ਤੋਂ ਇਨਕਾਰ ਕਰਦੇ ਫੈਸਲੇ ਨੂੰ ਬਰਕਰਾਰ ਰੱਖਿਆ ਹੈ, ਕਿਉਂਕਿ ਉਹ ਔਰਤ ਜਿਹੜੀ ਸੀ, ਉਸਨੇ ਉੱਚ ਸਿੱਖਿਆ ਪ੍ਰਾਪਤ ਹੋਣ ਦੇ ਬਾਵਜੂਦ ਬੇਰੁਜ਼ਗਾਰ ਰਹਿਣ ਦਾ ਫੈਸਲਾ ਕੀਤਾ ਔਰ ਇਸ ਤੇ ਜਸਟਿਸ ਚੰਦਰਧਾਰੀ ਸਿੰਘ ਨੇ ਪਰਿਵਾਰਕ ਅਦਾਲਤ ਜਿਹੜਾ ਸਾਕੇਤ ਵਿੱਚ ਹੈ, ਉਸ ਦੇ ਆਦੇਸ਼ ਦੇ ਵਿਰੁੱਧ ਜਿਹੜਾ ਸੋਧ ਪਟੀਸ਼ਨ ਜਿਹੜੀ ਸੀ, ਉਹ ਖਾਰਜ ਕਰ ਦਿੱਤੀ ਹੈ, ਜਿਸ ਨੇ CrPC ਧਾਰਾ 125 ਦੇ ਤਹਿਤ ਅੰਤਰਿਮ ਗੁਜ਼ਾਰਾ ਭੱਤਾ ਦੇਣ ਤੋਂ ਇਨਕਾਰ ਕਰ ਦਿੱਤਾ ਹੈ। ਸੋ ਇਹ ਦੋਸਤੋ, ਦਿੱਲੀ ਹਾਈ ਕੋਰਟ ਦਾ ਫੈਸਲਾ ਹੈ ਕਿ ਪਹਿਲਾਂ ਉਸ ਨੂੰ ਹੇਠੋਂ ਜਿਹੜਾ ਸਾਕੇਤ ਦਾ ਕੋਰਟ ਸੀ, ਉਸਨੇ ਇਹਦਾ ਜਿਹੜਾ ਗੁਜ਼ਾਰਾ ਭੱਤਾ ਦੇਣ ਤੋਂ ਇਨਕਾਰ ਕੀਤਾ ਸੀ, ਫਿਰ ਉਸਨੇ ਸੋਧ ਪਟੀਸ਼ਨ ਪਾਈ, ਉਸ ਦੇ ਵਿੱਚ ਵੀ ਉਸ ਨੂੰ ਇਨਕਾਰ ਕਰ ਦਿੱਤਾ ਗਿਆ। ਸੋ ਦੋਸਤੋ, ਇਹਦਾ ਪਿਛੋਕੜ ਇਹ ਹੈ ਕਿ ਇਹ ਜਿਹੜੀ ਪਟੀਸ਼ਨ ਕਰਤਾ ਸੀ, ਇਹ 11 ਦਸੰਬਰ 2019 ਨੂੰ ਇੱਕ ਵਿਅਕਤੀ, ਉਹਦਾ ਨਾਮ ਪ੍ਰਤੀਵਾਦੀ ਸੀ, ਉਹਦੇ ਨਾਲ ਵਿਆਹ ਹੁੰਦਾ ਇਹਦਾ, ਤੇ ਉਸ ਤੋਂ ਤੁਰੰਤ ਬਾਅਦ ਇਹ ਜੋੜਾ ਜਿਹੜਾ ਇਹ ਵਿਦੇਸ਼ ਚਲਾ ਜਾਂਦਾ ਹੈ ਤੇ ਵਿਆਹੁਤਾ ਜਿਹੜਾ ਝਗੜੇ ਕਾਰਨ ਉਹ ਭਾਰਤ ਵਾਪਸ ਆ ਜਾਂਦੀ ਹੈ ਤੇ ਉਸਨੇ ਦੋਸ਼ ਲਾਇਆ ਸੀ ਕਿ ਉਸਦੇ ਜੀਵਨ ਸਾਥੀ ਨੇ ਉਸ ਨਾਲ ਬੇਰਹਿਮੀ ਕੀਤੀ ਹੈ ਤੇ ਉਸਨੇ CrPC ਦੀ ਜਿਹੜੀ ਧਾਰਾ 125 ਤਹਿਤ ਅੰਤਰਿਮ ਰਾਹਤ ਲਈ ਜਿਹੜੀ ਹੈ ਅਰਜ਼ੀ ਦਾਇਰ ਕਰਦਿਆਂ ਗੁਜ਼ਾਰੇ ਭੱਤੇ ਦੀ ਮੰਗ ਕੀਤੀ ਸੀ। ਹਾਲਾਂਕਿ 5 ਨਵੰਬਰ 2022 ਨੂੰ ਇਹ ਬੇਨਤੀ ਪਰਿਵਾਰਕ ਅਦਾਲਤ ਨੇ ਰੱਦ ਕਰ ਦਿੱਤੀ ਸੀ, ਜਿਸ ਕਾਰਨ ਮੌਜੂਦਾ ਸੋਧ ਪਟੀਸ਼ਨ ਉਹਨਾਂ ਨੇ ਦਿੱਲੀ ਹਾਈ ਕੋਰਟ ਵਿੱਚ ਦਾਖਲ ਕੀਤੀ ਸੀ। ਸੋ ਦੋਸਤੋ, ਇਸ ਦੇ ਵਿੱਚ ਕਾਨੂੰਨੀ ਮੁੱਦੇ ਜਿਹੜੇ ਸੀ, ਉਹ ਸਾਹਮਣੇ ਜਦੋਂ ਕੋਰਟ ਦੇ ਆਏ ਤਾਂ ਉਹ ਸਵਾਲ ਸੀ ਕਿ ਇੱਕ ਪੜ੍ਹਿਆ ਲਿਖਿਆ ਅਤੇ ਯੋਗ ਜੀਵਨ ਸਾਥੀ ਜੋ ਕਮਾਈ ਕਰਨ ਦੇ ਸਮਰੱਥ ਹੈ, ਜਾਣੀ ਕਿ ਉਹ ਕਮਾਈ ਕਰ ਸਕਦਾ ਹੈ, ਉਸ ਕੋਲ ਇੰਨੀ ਲਿਆਕਤ ਹੈ, ਤੇ ਅੰਤਰਿਮ ਗੁਜ਼ਾਰਾ ਭੱਤਾ ਦਾ ਦਾਅਵਾ ਕਰ ਸਕਦਾ ਹੈ? ਇਹ ਉਹਨਾਂ ਨੇ ਇੱਕ ਸਵਾਲ ਉਠਾਇਆ ਸੀ ਉੱਥੇ। ਫਿਰ ਉਹਨਾਂ ਨੇ ਕਿਹਾ ਕਿ ਕੀ ਪਤੀ ਗੁਜ਼ਾਰਾ ਭੱਤਾ ਦੇਣ ਲਈ ਮਜਬੂਰ ਹੈ ਜਦੋਂ ਪਤਨੀ ਕੋਲ ਕਮਾਈ ਕਰਨ ਦੀ ਸਮਰੱਥਾ ਹੈ, ਪਰ ਉਹ ਕੰਮ ਨਾ ਕਰਨ ਦਾ ਫੈਸਲਾ ਕਰਦੀ ਹੈ? ਸੋ ਦੋਸਤੋ, ਉਸ ਤੋਂ ਬਾਅਦ ਇਹ ਜਿਹੜਾ ਸਾਰਾ ਕੁਝ ਸੀ, ਇਸ ਨੂੰ ਵਿਚਾਰ ਨਾਲ, ਜਿਹੜੇ ਇਸ ਤੇ ਵਿਚਾਰ ਵਟਾਂਦਰਾ ਹੋਇਆ, ਬਹਿਸ ਹੋਈ ਕੋਰਟ ਦੇ ਵਿੱਚ ਔਰ ਜੱਜ ਸਾਹਿਬਾਨ ਨੇ ਬਹੁਤ ਧਿਆਨ ਨਾਲ ਇਸ ਨੂੰ ਸੁਣਿਆ ਤੇ ਅਖੀਰ ਵਿੱਚ ਉਹਨਾਂ ਨੇ ਇਸ ਸੰਬੰਧੀ ਫੈਸਲਾ ਦਿੱਤਾ ਹੈ। ਸੋ ਇਹਨਾਂ ਟਿੱਪਣੀਆਂ ਦੇ ਮੱਦੇਨਜ਼ਰ ਹਾਈ ਕੋਰਟ ਨੇ ਪਰਿਵਾਰਕ ਅਦਾਲਤ ਦੇ ਫੈਸਲੇ ਨੂੰ ਬਰਕਰਾਰ ਰੱਖਿਆ ਹੈ। ਯਾਨੀ ਕਿ ਪਹਿਲਾਂ ਜਿਹੜਾ ਪਰਿਵਾਰਕ ਅਦਾਲਤ ਸੀਗੀ ਛੋਟੀ, ਉਸਨੇ ਇਹ ਫੈਸਲਾ ਦਿੱਤਾ ਸੀ ਕਿ ਜੇ ਇਹ ਪਤਨੀ ਉਸ ਪਤੀ ਦੀ ਪੜ੍ਹੀ ਲਿਖੀ ਹੈ, ਯਾਨੀ ਕਿ ਕੋਈ ਵੀ ਵਿਆਹੁਤਾ ਪੜ੍ਹੀ ਲਿਖੀ ਹੈ ਔਰ ਉਹ ਕੰਮ ਕਰਨ ਦੇ ਸਮਰੱਥ ਹੈ, ਵਿਹਲੀ ਰਹਿੰਦੀ ਹੈ, ਤਾਂ ਉਸ ਨੂੰ ਗੁਜ਼ਾਰਾ ਭੱਤਾ ਨਹੀਂ ਦਿੱਤਾ ਜਾਏਗਾ। ਤਾਂ ਉਸਨੇ ਉਸ ਜਿਹੜੀ ਲੇਡੀ ਸੀ, ਉਸ ਦੀ ਜਿਹੜੀ ਪਟੀਸ਼ਨ ਸੀ, ਉਹ ਖਾਰਿਜ ਕਰ ਦਿੱਤੀ ਸੀ। ਪਰ ਜਸਟਿਸ ਸਿੰਘ ਨੇ ਪਟੀਸ਼ਨਕਰਤਾ ਨੂੰ ਵਿੱਤੀ ਸਹਾਇਤਾ ਵਜੋਂ ਗੁਜ਼ਾਰਾ ਭੱਤਾ ਤੇ ਨਿਰਭਰ ਕਰਨ ਦੀ ਬਜਾਏ ਉਸ ਦੀ ਯੋਗਤਾ ਤੇ ਪਿਛਲੇ ਤਜਰਬੇ ਨੂੰ ਦੇਖਦੇ ਹੋਏ ਰੋਜ਼ਗਾਰ ਦੀ ਭਾਲ ਕਰਨ ਲਈ ਉਤਸ਼ਾਹਤ ਕੀਤਾ। ਉਹਨਾਂ ਨੇ ਬਹੁਤ ਹੀ ਪਿਆਰ ਨਾਲ, ਆਰਾਮ ਨਾਲ ਉਸ ਨੂੰ ਕਿਹਾ ਕਿ ਤੁਹਾਡੇ ਕੋਲ ਸਾਰੀ ਕੁਆਲੀਫਿਕੇਸ਼ਨ ਹੈ, ਤੁਸੀਂ ਯੋਗ ਹੋ ਔਰ ਤੁਸੀਂ ਕੰਮ ਕਰਦੇ ਰਹੇ ਹੋ, ਤੁਹਾਡੇ ਕੋਲ ਤਜਰਬਾ ਹੈ ਤੇ ਤੁਸੀਂ ਆਪ ਕੰਮ ਕਰਕੇ ਆਪਣੀ ਕਮਾਈ ਜਿਹੜੀ ਆ ਉਹ ਕਰੋ। ਸੋ ਹੁਣ ਇਹ ਫੈਸਲਾ ਜਿਹੜਾ ਇਸ ਗੱਲ ਦੀ ਪੁਸ਼ਟੀ ਕਰਦਾ ਹੈ ਕਿ ਗੁਜ਼ਾਰਾ ਭੱਤਾ ਕਾਨੂੰਨਾਂ ਨੂੰ ਅਸਲ ਵਿੱਤੀ ਲੋੜਾਂ ਦਾ ਸਮਰਥਨ ਕਰਨਾ ਚਾਹੀਦਾ ਹੈ, ਨਾ ਕਿ ਬੇਲੋੜੀ ਵਿੱਤੀ ਨਿਰਭਰਤਾ ਦੀ ਸਹੂਲਤ ਦੇਣੀ ਚਾਹੀਦੀ ਹੈ। ਸੋ ਦੋਸਤੋ, ਕਾਨੂੰਨ ਦੇ ਵਿੱਚ ਇਹ ਫੇਰ ਬਾਰ-ਬਾਰ ਸਪਸ਼ਟ ਕਰ ਦਿੱਤਾ ਗਿਆ ਹੈ ਕਿ ਜੇ ਤੇ ਉਹ ਲੋੜਵੰਦ ਹੈ ਔਰ ਉਸ ਨੂੰ ਵਾਕਿਆ ਹੀ ਲੋੜ ਹੈ ਤੇ ਉਸ ਦੀ ਵਿੱਤੀ ਸਹਾਇਤਾ ਜਿਹੜੀ ਹੈ ਗੁਜ਼ਾਰੇ ਭੱਤੇ ਨਾਲ ਹੋਣੀ ਚਾਹੀਦੀ ਹੈ। ਲੇਕਿਨ ਜੇਕਰ ਉਹ ਪੜ੍ਹੀ ਲਿਖੀ ਹੈ, ਉਸ ਕੋਲ ਤਜਰਬਾ ਹੈ, ਤਾਂ ਉਸ ਨੂੰ ਇਹ ਗੁਜ਼ਾਰਾ ਭੱਤਾ ਜਿਹੜਾ ਇਹ ਨਹੀਂ ਦਿੱਤਾ ਜਾ ਸਕਦਾ। ਸੋ ਦੋਸਤੋ, ਹੁਣ ਜੇਕਰ ਕੋਈ ਇਸ ਕਰਕੇ ਪੜ੍ਹੀ ਲਿਖੀ ਔਰਤ ਜਾਂ ਪੜ੍ਹਿਆ ਲਿਖਿਆ ਆਦਮੀ ਇਸ ਕਰਕੇ ਤਲਾਕ ਲਏਗਾ ਕਿ ਮੈਨੂੰ ਉਸ ਦਾ ਗੁਜ਼ਾਰਾ ਭੱਤਾ ਮਿਲ ਜਾਣਾ ਹੈ ਤੇ ਮੇਰੀ ਜ਼ਿੰਦਗੀ ਉਸ ਤੇ ਜਿਹੜੀ ਆ ਉਹ ਬਸਰ ਹੋ ਜਾਏਗੀ, ਯਾਨੀ ਕਿ ਮੈਂ ਉਸ ਤੇ ਨਿਰਭਰ ਹੋ ਕੇ ਰਹਿ ਲਵਾਂਗਾ, ਤਾਂ ਉਹ ਇਹ ਖਿਆਲ ਆਪਣੇ ਮਨ ਦੇ ਵਿੱਚੋਂ ਕੱਢ ਦੇਵੇ, ਕਿਉਂਕਿ ਜੇਕਰ ਤੁਸੀਂ ਪੜ੍ਹੇ ਲਿਖੇ ਹੋ ਔਰ ਆਪ ਕੰਮ ਕਰ ਸਕਦੇ ਹੋ, ਕਮਾਈ ਕਰ ਸਕਦੇ ਹੋ, ਤਾਂ ਹੁਣ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਇਹ ਗੁਜ਼ਾਰਾ ਭੱਤਾ ਜਿਹੜਾ ਇਹ ਨਹੀਂ ਮਿਲੇਗਾ, ਕਿਉਂਕਿ ਇਸ ਤਰ੍ਹਾਂ ਇਹਨਾਂ ਅਦਾਲਤਾਂ ਦਾ ਸੋਚਣਾ ਹੈ ਔਰ ਕਾਨੂੰਨ ਦੇ ਵਿੱਚ ਇਸ ਦੀ ਪ੍ਰੋਵੀਜ਼ਨ ਇਸ ਤਰ੍ਹਾਂ ਹੀ ਹੈ ਕਿ ਲੋੜਵੰਦਾਂ ਨੂੰ ਤਾਂ ਜ਼ਰੂਰ ਮਿਲਣਾ ਚਾਹੀਦਾ ਹੈ, ਪਰ ਜਿਹੜੇ ਲੋਕ ਆਪ ਕਮਾਈ ਕਰ ਸਕਦੇ ਨੇ, ਉਹਨਾਂ ਨੂੰ ਜਿਹੜਾ ਹੈ ਉਹ ਆਪ ਕਮਾਈ ਕਰਨੀ ਚਾਹੀਦੀ ਹੈ। ਸੋ ਦੋਸਤੋ, ਹੁਣ ਸਮੇਂ ਦੇ ਬਦਲਾਅ ਦੇ ਨਾਲ ਇਹ ਜਿਹੜੇ ਨੌਜਵਾਨ ਲੜਕੇ ਲੜਕੀਆਂ ਨੇ, ਇਹਨਾਂ ਨੂੰ ਆਪਣੇ ਵਿਚਾਰ ਵੀ ਜਿਹੜੇ ਆ, ਉਹਨਾਂ ਦੇ ਵਿੱਚ ਵੀ ਬਦਲਾਅ ਲਿਆਉਣ ਦੀ ਲੋੜ ਹੈ, ਤਾਂ ਕਿ ਉਹ ਜਿਹੜਾ ਆਪਣੀ ਜ਼ਿੰਦਗੀ ਹੈ ਜਿਹੜੀ, ਉਹ ਚੰਗੀ ਬਤੀਤ ਕਰਨ ਦੇ ਲਈ ਆਪਣੀ ਕਮਾਈ ਆਪ ਕਰਨ ਤੇ ਆਪਣੇ ਆਪ ਨੂੰ ਰੋਜ਼ਗਾਰ ਦੇ ਯੋਗ ਬਣਾਉਣ, ਔਰ ਜੇ ਉਹਨਾਂ ਕੋਲ ਤਜਰਬਾ ਹੈ ਤਾਂ ਉਸ ਦਾ ਫਾਇਦਾ ਉਠਾ ਕੇ ਅੱਗੇ ਆਪਣੀ ਜ਼ਿੰਦਗੀ ਜਿਹੜੀ ਹੈ ਉਸ ਨੂੰ ਹੋਰ ਵਧੀਆ ਬਣਾਉਣ। ਸੋ ਦੋਸਤੋ, ਇਹ ਵੀ ਇੱਕ ਸਮਾਜ ਦੇ ਲਈ ਬੜਾ ਇੰਟਰਸਟਿੰਗ, ਦਿਲਚਸਪ ਕੇਸ ਸੀਗਾ ਜੋ ਮੈਂ ਤੁਹਾਡੇ ਸਾਹਮਣੇ ਪੇਸ਼ ਕੀਤਾ। ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਪਸੰਦ ਆਏਗਾ। ਕੁਝ ਹੋਰ ਜ਼ਰੂਰੀ ਨੁਕਤੇ ਜਿਹੜੇ ਸਾਡੇ ਸਮਾਜ ਲਈ ਜ਼ਰੂਰੀ ਨੇ ਔਰ ਜਿਹੜੇ ਸਾਡੀ ਜ਼ਿੰਦਗੀ ਦੇ ਲਈ ਜ਼ਰੂਰੀ ਨੇ, ਉਹ ਮੈਂ ਲੈ ਕੇ ਫਿਰ ਹਾਜ਼ਰ ਹੋਵਾਂਗਾ। ਹੁਣ ਇਜਾਜ਼ਤ ਦਿਓ। ਸਤਿ ਸ੍ਰੀ ਅਕਾਲ।